ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ, ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਾਈ, ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ। ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ, ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਾਈ, ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ। ਐਮਐਲਏ narinderkaurbharaj, ਇੱਕ ਉਹਦੇ ਘਰ ਵਾਲਾ ਮਨਦੀਪ ਲੱਖੇ ਵਾਲਾ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ ਸਿੰਘ, ਇੱਕ ਲੱਖਾ, ਇੱਕ ਨੰਦਾਪੁਰ ਗੁਰਪ੍ਰੀਤ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਜੇ ਮੈਂ ਮਰਦਾ, ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ ਤੇ ਮੇਰੇ ਪੈਸੇ ਕੱਲ ਇੱਕ ਦਿਨ ਪਹਿਲਾਂ ਵਾਪਸ ਕਰਤੇ ਰਾਤ ਨੂੰ। ਕਹਿੰਦੇ ਅਸੀਂ ਪ੍ਰਧਾਨ ਲਾਵਾਂਗੇ। ਜੇ ਹੁਣ ਮੈਂ ਮਰਦਾ, ਮੇਰੀ ਜਾਨ ਦੇ ਜ਼ਿੰਮੇਵਾਰ ਇਹ ਨੇ। ਮੈਂ ਮਰੂੰਗਾ ਪਹਿਲਾਂ ਪ੍ਰਧਾਨ ਉਹਦੇ ਬਾਅਦ ਚ, ਹੁਣ ਪਹਿਲਾਂ ਮੈਂ ਮਰੂੰਗਾ, ਕੁਛ ਮਰਜ਼ੀ ਹੋ ਜੇ। ਐਮਐਲਏ narinderkaurbharaj, ਇੱਕ ਉਹਦੇ ਘਰ ਵਾਲਾ ਮਨਦੀਪ ਲੱਖੇ ਵਾਲਾ, ਇੱਕ ਸਾਡੇ ਪਿੰਡ ਵਾਲਾ ਗੁਰਪ੍ਰੀਤ ਸਿੰਘ, ਇੱਕ ਲੱਖਾ, ਇੱਕ ਨੰਦਾਪੁਰ ਗੁਰਪ੍ਰੀਤ, ਇਹ ਮੇਰੀ ਜਾਨ ਦੇ ਜ਼ਿੰਮੇਵਾਰ ਨੇ। ਜੇ ਮੈਂ ਮਰਦਾ, ਇਹਨਾਂ ਨੇ ਮੇਰੇ ਤੋਂ ਪੈਸੇ ਲੈਤੇ ਹੋਏ ਤੇ ਮੇਰੇ ਪੈਸੇ ਕੱਲ ਇੱਕ ਦਿਨ ਪਹਿਲਾਂ ਵਾਪਸ ਕਰਤੇ ਰਾਤ ਨੂੰ। ਕਹਿੰਦੇ ਅਸੀਂ ਪ੍ਰਧਾਨ ਲਾਵਾਂਗੇ। ਜੇ ਹੁਣ ਮੈਂ ਮਰਦਾ, ਮੇਰੀ ਜਾਨ ਦੇ ਜ਼ਿੰਮੇਵਾਰ ਇਹ ਨੇ। ਮੈਂ ਮਰੂੰਗਾ ਪਹਿਲਾਂ ਪ੍ਰਧਾਨ ਉਹਦੇ ਬਾਅਦ ਚ, ਹੁਣ ਪਹਿਲਾਂ ਮੈਂ ਮਰੂੰਗਾ, ਕੁਛ ਮਰਜ਼ੀ ਹੋ ਜੇ।